ਤਾਂ ਤਰਨ ਤਾਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ, ਨਾਮਜ਼ਦਗੀ ਪੱਤਰ ਦਾਖਲ ਕੀਤਾ ਜਾਣਾ। ਬਾਦਲ ਸਾਹਿਬ, ਪਹਿਲਾਂ ਤਾਂ ਚੋਣ ਦੀ ਗੱਲ ਕਰਾਂ ਜੀ, ਕਿਉਂਕਿ ਸਤਾਈ ਤੋਂ ਪਹਿਲਾਂ ਸੈਮੀਫਾਈਨਲ ਕਹਿ ਲਈਏ ਜੀ ਅੱਜ ਦੀ ਜਿਹੜੀ ਹੁਣ ਤਰਨ ਤਾਰਨ ਦੀ ਚੋਣ ਹੈ।
ਸਮਝ ਲਓ ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ।
ਹੂੰ
ਚਾਰ ਸਾਲ ਆ ਤੇ ਪੰਜ ਸਾਲ ਕਾਂਗਰਸ ਦੇ ਆ, ਜਿਹੜੇ ਨੌਂ ਸਾਲ ਟੱਪੇ ਆ, ਲੋਕੀ ਦੁਖੀ ਹੋ ਗਏ ਆ।
ਜੀ।
ਗੁੰਡਾਗਰਦੀ ਦਾ ਰਾਜ ਹੈ, ਲੁੱਟ ਖੋਹ ਚੱਲੀ ਜਾਂਦੀ ਹੈ, ਸਾਰਾ ਕੰਮ ਠੱਪ ਹੈ। ਸੋ ਪੰਜਾਬ ਦੇ ਲੋਕ ਹੁਣ ਬੜੇ ਕਲੀਅਰ ਹੈ, ਉਹ ਚਾਹੁੰਦੇ ਆਪਣੀ ਖੇਤਰੀ ਪਾਰਟੀ, ਕਿਉਂਕਿ ਯਾਦ ਆਉਂਦੇ ਵੱਡੇ ਬਾਦਲ ਸਾਹਿਬ ਦਾ ਰਾਜ।
ਜੇ ਪੰਜਾਬ ਦੀ ਗੱਲ ਕਰਾਂ ਜੀ, ਕਈ ਖੇਤਰੀ ਮੁੱਦੇ ਆ ਜਿਨ੍ਹਾਂ ਦਾ ਤੁਸੀਂ ਹਮੇਸ਼ਾ ਜ਼ਿਕਰ ਕਰਦੇ ਹੋ, ਤੁਹਾਡੀ ਪਾਰਟੀ ਵੀ ਜ਼ਿਕਰ ਕਰਦੀ ਆ, ਪਰ ਹੱਲ ਦੀ ਗੱਲ ਕਰਾਂ ਅਜੇ ਤੱਕ ਕੋਈ ਹੱਲ ਉਹਨਾਂ ਮੁੱਦਿਆਂ ਦਾ ਨਹੀਂ ਮਿਲ ਸਕਿਆ।
ਦੇਖੋ, ਮੁੱਦੇ ਕਈ ਐਜੇ ਹੁੰਦੇ ਆ ਜਿਹੜੇ ਸੈਂਟਰ ਨੇ ਹੱਲ ਕਰਨੇ ਹੁੰਦੇ ਆ, ਕਿ ਜਦੋਂ ਤੱਕ ਤੁਹਾਡੀ ਤਾਕਤ ਉੱਥੇ ਨਾ ਨਾਲ ਵਿੱਚ ਹੋਏ ਤੇ ਕਾਫੀ ਹੱਦ ਤੱਕ ਹੋ ਜਾਂਦੇ ਆ।
ਜੀ
ਪਰ ਜਿਹੜੇ ਮੇਨ ਮੁੱਦੇ ਆ ਪੰਜਾਬ ਦੀ ਤਰੱਕੀ ਦਾ, ਪੰਜਾਬ ਵਿੱਚ ਬਿਜਲੀ, ਪੰਜਾਬ ਵਿੱਚ ਸੜਕਾਂ, ਪੰਜਾਬ ਵਿੱਚ ਰੋਜ਼ਗਾਰ, ਪੰਜਾਬ ਵਿੱਚ ਇੰਡਸਟਰੀ ਲਿਆਉਣੀ, ਗਰੀਬ ਦੀ ਬਾਂਹ ਫੜਨੀ, ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨਾਂ ਦੇਣੀਆਂ, ਉਹ ਸਾਰਾ ਕੰਮ ਹੀ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਹੈ।
ਜੀ। ਜੇਕਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਦੀ ਗੱਲ ਕਰੀਏ ਜੀ, ਅੱਜ ਵੀ ਸੁਣਵਾਈ ਸੀਗੀ, ਫਿਲਹਾਲ ਉਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਕੀ ਸਟੈਪ ਚੁੱਕਣ ਜਾ ਰਿਹਾ? ਕਿਉਂਕਿ ਦੋ ਹਜ਼ਾਰ ਬਾਰਾਂ ਦੇ ਉਹ ਸਭ ਨੂੰ ਯਾਦ ਹੈ ਕਿ ਜਦੋਂ ਉਸ ਟਾਈਮ ਦੇ ਉੱਤੇ ਮਸਲਾ ਉੱਠਿਆ ਸੀ ਤਾਂ ਤੁਹਾਡੇ ਵੱਲੋਂ ਵੀ ਥੋੜਾ ਜਿਹਾ ਪਹਿਲ ਕੀਤੀ ਗਈ ਸੀ ਉਸ ਮਸਲੇ ਵੱਲ।
ਦੇਖੋ, ਆ ਗੱਲ ਕਲੀਅਰ ਹੈ, ਦੇਸ਼ ਵਿੱਚ ਦੋ ਕਾਨੂੰਨ ਨਹੀਂ ਹੋ ਸਕਦੇ। ਜਿਸ ਬੰਦੇ ਨੇ ਆਪਣੀ ਸਜ਼ਾ ਹੀ ਪੂਰੀ ਕਰ ਲਈ, ਉਹਨੂੰ ਰੱਖ ਕਿਵੇਂ ਸਕਦੇ ਆ? ਹੁਣ ਉਹਨਾਂ ਨੂੰ ਉਹਨਾਂ ਨੇ ਤੀਹ ਸਾਲ ਹੋ ਗਏ ਜੇਲ੍ਹ 'ਚ, ਤੇ ਉਹਨਾਂ ਨੇ ਤੀਹ ਸਾਲ ਦਾ ਜਾਂ ਤਾਂ ਉਹਨੂੰ ਜੇ ਕੋਈ ਕਰਨੀ ਸੀ ਪਹਿਲੇ ਕਿਉਂ ਨਹੀਂ ਕੀਤਾ?
ਤੁਸੀਂ ਕੇਂਦਰ ਸਰਕਾਰ ਨਾਲ ਵੀ ਗੱਲਬਾਤ ਕਰ ਰਹੇ ਹੋ ਜੀ ਕੋਈ?
ਲਗਾਤਾਰ, ਅੱਜ ਨਹੀਂ, ਬਹੁਤ ਦੇਰ ਦੇ ਅਸੀਂ ਲੱਗੇ ਆ ਕੇਂਦਰ ਸਰਕਾਰ ਨਾਲ ਆ ਗੱਲ ਵਾਸਤੇ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਮੁਕਾਬਲਾ ਹੈ ਹੀ ਨਹੀਂ। ਤੁਸੀਂ ਦੇਖ ਲਓ, ਸਾਰੀ ਸੰਗਤ ਬਾਹਰ ਹੈ।
ਹੂੰ
ਲੋਕੀ ਤਰਨ ਤਾਰਨ ਦੇ, ਮਾਝੇ ਦੇ ਬਹਾਦਰ ਸੂਰਮੇ ਹੈ, ਉਹਨਾਂ ਨੂੰ ਪਤਾ ਹੈ ਕਿ ਆਪਾਂ ਪੰਜਾਬ ਨੂੰ ਬਚਾਉਣਾ ਤੇ ਖੇਤਰੀ ਪਾਰਟੀ ਨੂੰ ਤਕੜਾ ਕਰੀਏ।
ਜੀ। ਇਸ ਤੋਂ ਪਹਿਲਾਂ ਲੋਕ ਸਭਾ ਚੋਣ ਹੋਈ ਹੈ ਜੀ, ਆਜ਼ਾਦ ਉਮੀਦਵਾਰ ਇੱਥੋਂ ਜਿੱਤੇ ਸੀਗੇ। ਇਸ ਵਾਰ ਉਹਨਾਂ ਨੇ ਵੀ ਆਪਣਾ ਉਮੀਦਵਾਰ ਵੀ ਮੈਦਾਨ 'ਚ ਉਤਾਰਿਆ ਤੇ ਨਾਲ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਗੱਲ ਕਰਾਂ ਜੀ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਪਾਰਟੀ ਹੈ, ਉਹਨਾਂ ਨੇ ਸਮਰਥਨ ਦਿੱਤਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਵੀ ਸਮਰਥਨ ਜਿਹੜਾ ਉਸ ਉਮੀਦਵਾਰ ਨੂੰ ਦਿੱਤਾ ਗਿਆ ਜੀ।
ਚਲੋ, ਉਹਨਾਂ ਨੂੰ ਵੀ ਬੈਸਟ ਆਫ ਲੱਕ ਆਪਣੇ ਮੈਦਾਨ ਚ ਆਏ ਹੈ ਤੇ ਮੈਂ ਉਹਨੂੰ ਵਧਾਈ ਦੇਣਾ।
ਜੀ,
ਚਲੋ ਕੋਈ ਗੱਲ ਨਹੀਂ, ਲੜਦੇ ਆ, ਜਨਤਾ ਤੇ ਛੱਡਦੇ ਆ। ਕੌਣ ਜਨਤਾ ਫੈਸਲਾ ਕਰੇਗੀ ਕਿ ਕਿਹਦੇ ਤੇ ਜ਼ਿਆਦਾ ਵਿਸ਼ਵਾਸ ਹੈ।
ਰਿਜ਼ਲਟ ਵੱਖਰਾ ਹੋਏਗਾ ਜੀ ਲੋਕ ਸਭਾ ਨਾਲੋਂ ਇਸ ਵਾਰ?
ਬਹੁਤ ਜ਼ਿਆਦਾ, ਬਹੁਤ ਫਰਕ।
ਜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰਾਂ ਜੀ, ਤੁਸੀਂ ਚੈਲੰਜ ਵੀ ਕੀਤਾ ਸੀਗਾ ਉਹਨਾਂ ਦਾ।
ਮੈਂ ਉਹਨਾਂ ਨੇ ਕੀ, ਦੇਖੋ, ਉਹ ਜੇ ਨਵਾਂ ਚੁੱਲ੍ਹਾ ਦਲ ਬਾਰੇ ਮੈਂ ਕੁਝ ਨਹੀਂ ਕਹਿਣਾ।
ਹੂੰ ਲੋਕਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਜੀ? ਇਹ ਆਖਰੀ ਸਵਾਲ ਹੈ, ਲੋਕ ਨੇ ਜੋ ਇਸ ਹਲਕੇ ਦੇ, ਉਹਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ?
ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹਣਾ ਹੈ, ਪੰਜਾਬ ਨੂੰ ਬਚਾ ਲਓ। ਆਹ ਇਲੈਕਸ਼ਨ ਜੇ ਤੁਸੀਂ ਹਰਾ ਦਿੰਦੇ ਹੋ ਸਾਰਿਆਂ ਨੂੰ ਤੇ ਆਪਣੀ ਖੇਤਰੀ ਬਣ ਤਗੜਾ ਕਹਾ ਜਾਂਦੇ ਹੋ, ਤੁਹਾਡੀ ਪੰਜਾਬ ਸਰਕਾਰ ਆ ਜਾਊਗੀ, ਲੋਕਾਂ ਦੀ ਸਰਕਾਰ ਆਊਗੀ, ਵਾਪਸ ਚਿਹਰਿਆਂ ਤੇ ਖੁਸ਼ੀਆਂ ਲਿਆਵਾਂਗੇ।
ਜੀ। ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਸੁਖਬੀਰ ਸਿੰਘ ਬਾਦਲ ਨਾਲ ਗੱਲਬਾਤ ਕੀਤੀ ਆ, ਕਹਿੰਦੇ ਮੁਕਾਬਲਾ ਕਿਸੇ ਨਾਲ ਨਹੀਂ ਆ, ਸ਼੍ਰੋਮਣੀ ਅਕਾਲੀ ਦਲ ਕਹਿੰਦੇ ਜਿੱਤ ਆ ਜਿਹੜੀ ਉਹ ਦਰਜ ਕਰੇਗਾ। ਤਾਂ ਇੱਕ